ਸਤਿ ਸ਼੍ਰੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਚੈਨਲ ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਬਈ Rana TV, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ। ਕਿਸੇ ਤਰ੍ਹਾਂ ਦੀ ਕੋਈ ਵੀ ਐਡ ਕਰਵਾਉਣੀ ਹੈ, ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana TV ਦੇ ਨਾਂ ਤੇ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਈ ਅੱਜ ਅਸੀਂ ਆਏ ਆ ਪਿੰਡ ਬਸ਼ਨਿੰਦੀ, ਜ਼ਿਲ੍ਹਾ ਇਹਨੂੰ ਫਰੀਦਕੋਟ ਲੱਗ ਜਾਂਦਾ, ਤਹਿਸੀਲ ਇਹਨੂੰ ਜੈਤੋ ਲੱਗ ਜਾਂਦੀ ਹੈ। ਤੇ ਬਈ ਪਿੰਡ ਦੀ ਗੱਲ ਕਰ ਲਈਏ, ਜੈਤੋ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਬਈ ਇਹ ਪਿੰਡ ਸਥਿਤ ਹੈ। ਤੇ ਬਾਈ ਕੋਲੇ ਅੱਜ ਜੋ ਤੁਸੀਂ ਸਕਰੀਨ ਤੇ ਝੋਟੀ ਦੇਖ ਰਹੇ ਹੋ, ਪਹਿਲਣ ਝੋਟੀ ਹੈ ਬਾਈ। ਦੋ ਦਿਨ ਬਾਈ ਨੂੰ ਬਾਈ ਦੱਸਦਾ ਵੀ ਸੂਈ ਨੂੰ ਹੋਏ ਆ। ਸਿੰਗ ਸੁੰਗ ਬਈ ਮੁੜਿਆ ਪੂਰਾ, ਕੁੰਡਾ ਸਿੰਗ ਹੈ, ਮੋਹਰਾ ਨਸਲ ਚ ਪੈਂਦੀ ਹੈ, ਮਗਰ ਕੱਟੀ ਹੈ। ਮੁੱਲ ਬਾਈ ਨੇ ਇੱਕ ਲੱਖ ਦਸ ਹਜ਼ਾਰ ਰੁਪਈਆ ਕੀਤਾ ਹੈ। ਤੇ ਬਾਈ ਫੋਨ ਬਾਈ ਦਾ ਮੋਬਾਈਲ ਨੰਬਰ ਡਿਸਪਲੇ ਤੇ ਅਸੀਂ ਚਲਾਤਾ ਹੈ, ਡਿਸਪਲੇ ਤੇ ਬਈ ਨੰਬਰ ਚੱਲੀ ਜਾਂਦਾ। ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਜਾਂ ਹੋਰ ਕੋਈ ਗੱਲਬਾਤ ਕਰਨੀ ਹੈ, ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਸਕਦੇ ਆ। ਤੇ ਬਈ ਮਗਰ ਕੱਟੀ ਹੈ, ਨੀਲੀ ਰਾਵੀ 'ਚ ਕੱਟੀ ਪੈਂਦੀ ਹੈ ਬਾਈ। ਕੱਟੀ ਤੁਸੀਂ ਦੇਖ ਸਕਦੇ ਬਈ ਨੀਲੀ ਰਾਵੀ 'ਚ ਪੈਂਦੀ ਹੈ। ਬਾਕੀ ਤੁਸੀਂ ਬਾਈ ਨਾਲ ਕਰੋ ਗੱਲਬਾਤ ਤੇ ਮਿਲਦੇ ਹਾਂ ਬਈ ਨਵੀਂ ਵੀਡੀਓ ਨਾਲ। ਧੰਨਵਾਦ, ਰੱਬ ਰਾਖਾ।